ਉਹਨੇ ਭਗਵਾਨ ਰਾਮ ਜੀ ਦੀ ਫੋਟੋ ਐਡਿਟ ਕਰਕੇ ਉਹ 'ਤੇ ਮੋਦੀ ਦਾ ਮੂੰਹ ਲਗਾ ਕੇ ਨੀਚੇ ਬਜਰੰਗ ਬਲੀ ਜੀ ਨੂੰ ਪੈਰਾਂ 'ਚ ਬਿਠਾ ਕੇ ਆਪਣੀ ਆਈਡੀ ਤੋਂ ਪੋਸਟ ਪਾਈ। ਉੱਥੋਂ ਪੁੱਛਦਾ ਇਹ ਸਨਾਤਨੀ, ਵੀ ਤੂੰ ਸਨਾਤਨੀ ਨਹੀਂ?
ਦੇਖ ਲਓ ਕਿ ਹਜੇ ਤੱਕ ਬੰਦੇ ਨੇ ਪੋਸਟ ਨਹੀਂ ਚੱਕੀ।
ਹੂੰ
ਆਪਾਂ ਗਲਤੀ ਮੰਨਦੇ ਵੀ ਚੱਲ ਗਲਤੀ, ਕਹਿੰਦਾ ਗਲਤੀ ਹੋ ਗਈ, ਕਹਿੰਦਾ ਫਿਰਦਾ ਲੋਕਾਂ ਨੂੰ, ਅਫਸਰਾਂ ਨੂੰ ਵੀ ਕਿਹਾ, ਪੋਸਟ ਹਲੇ ਤੱਕ ਹੀ ਪਈ ਹੋਈ ਆ।
ਹੂੰ
ਇਹਦਾ ਮਤਲਬ ਇਹ ਜਾਣ ਬੁੱਝ ਕੇ ਕਰਿਆ ਉਹਨੇ।
ਮੋਦੀ ਦਾ ਚਿਹਰਾ ਲਾ ਰਹੇ ਨੇ।
ਜੀ।
ਤੇ ਮੇਰੇ ਕੋਲ ਤਾਂ ਇਹ ਤੋਂ ਉੱਪਰ ਹੋਰ ਵੀ ਨੇ ਜਿਹੜੀਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਫੋਟੋਆਂ ਪਈਆਂ ਕਿ ਰਾਮਚੰਦਰ ਜੀ ਦੇ ਮੂੰਹ ਤੇ ਉੱਤੇ ਮੋਦੀ ਦਾ ਚਿਹਰਾ ਲਾ ਦਿੰਦੇ ਨੇ, ਅਮਿਤ ਸ਼ਾਹ ਦੇ ਉੱਤੇ ਹਨੂੰਮਾਨ ਜੀ ਦਾ ਲਾ ਦਿੰਦੇ ਨੇ।
ਜੀ ਜੀ।
ਔਰ ਇਹ ਬਹੁਤ ਜ਼ਿਆਦਾ ਅਪਮਾਨ ਹੋ ਰਿਹਾ ਹੈ, ਰੁਕਣਾ ਚਾਹੀਦਾ। ਮੈਂ ਵੀ ਇਸੇ ਗੱਲ ਨੂੰ ਲਿਖਿਆ ਇਹਦੇ ਤੇ।
ਸਾਨੂੰ ਸਾਡੇ ਭਗਵਾਨ ਰਾਮ ਜੀ ਦਾ ਬੇਅਦਬੀ ਕਾਹਤੇ ਕੀਤੀ, ਬਸ ਇਹ ਚਾਹੀਦਾ ਸਾਨੂੰ। ਬਜਰੰਗ ਬਲੀ ਜੀ ਨੂੰ ਕਾਹਤੇ ਪੈਰਾਂ 'ਚ ਬਿਠਾਇਆ? ਕਿਆ ਰੱਬ ਤੋਂ ਉੱਤੇ ਹੋ ਗਏ ਮੋਦੀ ਜੀ?
ਨਹੀਂ, ਮੈਂ ਪੁਲਿਸ ਨੂੰ ਕੰਪਲੇਂਟ ਨਹੀਂ ਕਰੀ ਜੀ ਕੋਈ।
ਫਿਰ ਤੁਸੀਂ ਇੱਕ ਇੱਕ ਪਾਸੇ ਸਰ ਤੁਸੀਂ ਕਹਿ ਰਹੇ ਹੋ ਵੀ ਮੈਂ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦਾ, ਤੁਹਾਡਾ ਫਰਜ਼ ਬਣਦਾ ਸੀ ਸਰ ਕਿ ਕੰਪਲੇਂਟ ਕਰਨ ਦਾ ਕਿ ਨਹੀਂ ਬਣਦਾ ਸੀਗਾ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime uday, ਮੈਂ ਅਮਨ ਤੱਗੜ। ਖੰਨਾ ਦੇ ਵਿੱਚ ਇੱਕ ਜੋ ਮੁੱਦਾ ਇਸ ਟਾਈਮ ਸੁਰਖੀਆਂ ਬਣਿਆ ਹੋਇਆ, ਭੁਚਾਲ ਲਿਆਂਦਾ ਪਿਆ ਉਸ ਮੁੱਦੇ ਨੇ। ਇੱਕ ਸੁਧੀਰ ਜੋਸ਼ੀ ਜੋ congress ਦੇ ਵਰਕਰ ਨੇ, ਉਹਨਾਂ ਵੱਲੋਂ ਇੱਕ ਆਪਣੀ ਫੇਸਬੁੱਕ ਆਈਡੀ ਤੇ ਪੋਸਟ ਸਾਂਝੀ ਕੀਤੀ ਜਾਂਦੀ ਆ, ਜਿਹਦੇ ਵਿੱਚ ਤੁਸੀਂ ਕਦੀ ਸੁਣਿਆ ਵੀ narendra modi ਜੀ ਦੇ ਪੈਰਾਂ ਦੇ ਵਿੱਚ ਹਨੂੰਮਾਨ ਜੀ ਬੈਠੇ ਹੋਣ? ਕਦੀ ਨਹੀਂ ਸੁਣਿਆ। ਪਰ ਅੱਜ prime uday ਦੇ ਮਾਧਿਅਮ ਰਾਹੀਂ ਉਹ ਤੁਹਾਨੂੰ ਤਸਵੀਰਾਂ ਅਸੀਂ ਨਸ਼ਰ ਦਿਖਾਵਾਂਗੇ, ਸਾਕਸ਼ਾਤ ਦਿਖਾਵਾਂਗੇ ਉਹ ਤਸਵੀਰਾਂ ਜਿੱਥੋਂ ਹਿੰਦੂ ਧਰਮ ਦੇ ਹਿੰਦੂ ਧਰਮ ਨੂੰ ਠੇਸ ਪਹੁੰਚੀ ਆ। ਇੱਕ ਸੁਧੀਰ ਜੋਸ਼ੀ ਜੀ ਵੱਲੋਂ ਪੋਸਟ ਸਾਂਝੀ ਕੀਤੀ ਗਈ ਆ, ਹਿੰਦੂ ਧਰਮਾਂ ਨੂੰ ਠੇਸ ਪਹੁੰਚੀ ਆ। ਸਾਡੇ ਨਾਲ ਗੌਤਮ ਸ਼ਰਮਾ ਜੀ ਮੌਜੂਦ ਨੇ, ਹਿੰਦੂ ਸੰਗਠਨ ਤੋਂ, ਸ਼ਿਵ ਸੈਨਾ ਹਿੰਦ ਤੋਂ ਮੇਨ ਲੀਡਰ ਨੇ। ਗੱਲਬਾਤ ਕਰਦੇ ਆ, ਬਹੁਤ ਬਹੁਤ ਸਵਾਗਤ ਕਰਦੇ ਆ ਪ੍ਰਧਾਨ ਜੀ prime uday ਤੇ।
ਜੈ ਜੈ ਸ਼੍ਰੀ ਰਾਮ। prime uday ਤੋਂ ਇੱਕ ਪੋਸਟ ਪਾਈ ਸੀ ਜੋਸ਼ੀ ਨੇ, congress ਦਾ ਕੋਈ ਲੀਡਰ ਹੈ ਬਣਿਆ ਫਿਰਦਾ ਉਹ, ਉਹਨੇ ਭਗਵਾਨ ਰਾਮ ਜੀ ਦੀ ਫੋਟੋ ਐਡਿਟ ਕਰਕੇ ਉਹ 'ਤੇ ਮੋਦੀ ਦਾ ਮੂੰਹ ਲਗਾ ਕੇ ਨੀਚੇ ਬਜਰੰਗ ਬਲੀ ਜੀ ਨੂੰ ਪੈਰਾਂ 'ਚ ਬਿਠਾ ਕੇ ਆਪਣੀ ਆਈਡੀ ਤੋਂ ਪੋਸਟ ਪਾਈ।
ਜੀ।
ਉੱਥੋਂ ਪੁੱਛਦਾ ਇਹ ਸਨਾਤਨੀ, ਵੀ ਤੂੰ ਸਨਾਤਨੀ ਨਹੀਂ? ਉਹ ਵੀ ਬ੍ਰਾਹਮਣ ਬ੍ਰਾਹਮਣ ਪਰਿਵਾਰ ਤੋਂ ਹੈ, ਉਹ ਵੀ ਹੈ।
ਜੀ।
ਉਲਟਾ ਕਹਿੰਦਾ ਮੈਂ ਤਾਂ ਇਹ ਫੋਟੋ ਸ਼ੇਅਰ ਕਰਕੇ ਪੁੱਛਿਆ ਸੀਗਾ ਵੀ ਇਹ ਗਲਤ ਹੈ ਕਿ ਸਹੀ ਹੈ।
ਰਾਮ ਜੀ ਵੱਡੇ ਨੇ ਜਾਂ ਮੋਦੀ ਜੀ ਵੱਡੇ ਨੇ?
ਹਾਂ, ਮੋਦੀ ਵੱਡਾ।
ਮੈਨੂੰ ਤਾਂ ਇਹ ਸਵਾਲ ਦਾ ਜਵਾਬ ਦੇ ਦਿਓ।
ਉਹ ਅਸੀਂ ਪਾਰਟੀਬਾਜੀ ਤੋਂ ਕੁਝ ਨਹੀਂ ਲੈਣਾ, ਚਾਹੇ congress ਹੈ, ਚਾਹੇ ਅਕਾਲੀ ਦਲ ਹੈ, ਚਾਹੇ bjp ਹੈ, ਕੁਝ ਨਹੀਂ ਲੈਣਾ। ਸਾਨੂੰ ਸਾਡੇ ਭਗਵਾਨ ਰਾਮ ਜੀ ਦਾ ਬੇਅਦਬੀ ਕਾਹਤੇ ਕੀਤੀ, ਬਸ ਇਹ ਚਾਹੀਦਾ ਸਾਨੂੰ। ਬਜਰੰਗ ਬਲੀ ਜੀ ਨੂੰ ਕਾਹਤੇ ਪੈਰਾਂ 'ਚ ਬਿਠਾਇਆ? ਕਿਆ ਰੱਬ ਤੋਂ ਉੱਤੇ ਹੋ ਗਏ ਮੋਦੀ ਜੀ?
ਅਸੀਂ ਕੀ ਲੈਣਾ? ਇਹ ਇਹਨਾਂ ਦਾ ਪੋਲੀਟੀਕਲ ਹੈ, ਚਲੋ ਵੋਟਾਂ ਹੈ, ਜੋ ਮਰਜ਼ੀ ਹੈ, ਅਸੀਂ ਕੁਝ ਨਹੀਂ ਲੈਣਾ। ਸਾਡੇ ਸਨਾਤਨ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ, ਚਾਹੇ ਜਿਹੜਾ ਮਰਜ਼ੀ ਹੋਵੇ, ਚਾਹੇ congress ਦਾ ਹੋਵੇ, ਚਾਹੇ bjp ਦਾ, ਜਿਹੜਾ ਮਰਜ਼ੀ ਵੱਡਾ ਲੀਡਰ ਹੋਵੇ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ।
ਮੇਰਾ ਸਵਾਲ ਗੌਤਮ ਜੀ ਇਹ ਸੀ ਵੀ ਮੋਦੀ ਜੀ ਰਾਮ ਜੀ ਤੋਂ ਵੱਡੇ ਹੋ ਗਏ ਤੇ ਹਨੂਮਾਨ ਜੀ ਨੂੰ ਚਰਨਾਂ 'ਚ ਬਿਠਾਤਾ।
ਉਹੀ ਉਹਨਾਂ ਨੂੰ ਉਹੀ ਗੱਲ ਤਾਂ ਪੁੱਛਦੇ ਆ, ਕੰਪਲੇਂਟ ਵੀ ਦਿੱਤੀ ਹੈ ਡਿਪਟੀ ਸਾਹਿਬ ਦੇ, ਜੇ ਕਾਰਵਾਈ ਨਾ ਹੋਈ ਫਿਰ ਅਸੀਂ ਆਪਣੇ ਤਰੀਕੇ ਨਾਲ ਕਾਰਵਾਈ ਕਰ ਲਾਂਗੇ। ਡਿਪਟੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੋਈ ਹੈ, ਹਜੇ ਵੇਟ ਕਰਦੇ ਆ ਉਹਨਾਂ ਦੀ, ਨਹੀਂ ਤਾਂ ਫਿਰ ਕੋਈ ਚੱਕਰ ਨਹੀਂ, ਫਿਰ ਦੱਸਾਂ।
ਮੁੱਦਾ ਕਿਸੇ ਇੱਥੇ ਦੇ ਖੰਨੇ ਦੇ ਪੱਤਰਕਾਰ ਨੇ ਕਿਸੇ ਨੇ ਮੁੱਦਾ ਉਠਾ ਲਿਆ ਏ?
ਉਹ ਵੀਰ, ਅਸੀਂ ਤਾਂ ਸੇਵਾ ਕਰਦੇ ਸਨਾਤਨ ਦੀ, ਅਸੀਂ ਕੀ ਲੈਣਾ ਕਿਸੇ ਤੋਂ? ਅਸੀਂ ਕਿਹੜਾ ਇਹ ਖਬਰਾਂ ਲਵਾਉਣੀਆਂ, ਨਾਲੇ ਧਰਮ ਦੇ ਨਾਲ।
ਨਹੀਂ, ਖਬਰਾਂ ਨਹੀਂ, ਖਬਰਾਂ ਨਹੀਂ, ਇਹ ਇਕੱਲੇ ਇਹ ਇਕੱਲੇ ਹਿੰਦੂ ਦੀਆਂ ਹਿੰਦੂ ਸੰਗਠਨਾਂ ਦੀਆਂ ਭਾਵਨਾ ਨੂੰ ਠੇਸ ਨਹੀਂ ਪਹੁੰਚੀ, ਇਹ ਪੂਰੇ ਵਰਲਡ ਨੂੰ ਠੇਸ ਪਹੁੰਚੀ ਹੈ ਇਹ ਖਬਰ ਨਾਲ। ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਭਗਵਾਨ ਇੱਕਾ, ਰਾਮ ਇੱਕਾ, ਚਾਹੇ ਹਰ ਰਾਮ ਦਾ ਨਾਰਾ ਲਾ ਲਓ, ਇੱਕ ਓੰਕਾਰ, ਪਰਮਾਤਮਾ ਇੱਕਾ।
ਆਹ ਦੇਖ ਲਓ,
ਪਰਮਾਤਮਾ ਦੀ ਜਗ੍ਹਾ ਤੇ ਆਪਾਂ ਮੋਦੀ ਸਾਹਿਬ ਟੰਗ ਤੇ, ਮੋਦੀ ਸਾਹਿਬ ਦੇ ਚਰਨਾਂ 'ਚ ਆਪਾਂ ਹਨੂਮਾਨ ਜੀ ਬਿਠਾਤੇ, ਆਪਾਂ ਕਿੱਥੇ ਖੜੇ ਆ?
ਉਹ ਤਾਂ ਹੀ ਤਾਂ ਉਹਨਾਂ ਨੂੰ ਪੁੱਛਦੇ ਆ ਵੀ ਕੀ ਤਕਲੀਫ ਹੈ ਇਹ। ਕਹਿੰਦਾ ਕਿ ਉਹਨੇ ਫੋਨ ਕੀਤਾ ਸੀ ਉਹਨੂੰ ਕਿਸੇ ਬੰਦੇ ਨੇ, ਡਿਪਟੀ ਸਾਹਿਬ ਨੇ, ਕਹਿੰਦਾ ਅਸੀਂ ਤਾਂ ਅੱਗਿਓਂ ਪੋਸਟ ਆਈ ਸੀ ਜੀ, ਇਹ ਤਾਂ ਪੁੱਛਿਆ, ਰਾਇ ਮੰਗੀ ਹੈ।
ਜੀ,
ਉਹਨੂੰ ਪੁੱਛੋ ਜਿਹੜੀ ਪੋਸਟ ਆਈ ਸੀ ਉੱਤੇ ਉਹਨੇ ਸ਼ੇਅਰ ਕੀਤੀ ਹੈ ਜਾਂ ਉਹਨੇ ਉੱਤੇ ਕਮੈਂਟ ਕੀਤਾ ਹੈ? ਜੇ ਉਹ ਸਨਾਤਨੀ ਸੀ, ਉਹ ਕੰਪਲੇਂਟ ਪਹਿਲਾਂ ਦੇ ਕੇ ਆਂਦਾ, ਨਾ ਕਿ ਆਪਣੀ ਆਈਡੀ ਤੋਂ ਪੋਸਟ ਖੁਦ ਪਾਉਂਦਾ।
ਜੀ,
ਉਹ ਆਪਣੀ ਆਈਡੀ ਤੋਂ ਪੋਸਟ ਪਾਈ ਹੈ ਉਹਨੇ, ਉਲਟਾ ਕਹਿੰਦਾ ਮੈਂ ਸਨਾਤਨੀ ਆ।
ਹੂੰ
ਕਿਹੜਾ ਸਨਾਤਨੀ ਆ ਉਹ, ਦੱਸੋ?
ਜੀ। ਕਿੰਨਾ ਕੁ ਜਾਇਜ਼ ਮੰਨਦੇ ਹੋ ਇਹ ਪੋਸਟ ਨੂੰ ਪਾਉਣਾ, ਕਿੰਨਾ ਕੁ ਜਾਇਜ਼ ਮੰਨਦੇ ਹੋ?
ਇਹ ਜਾਇਜ਼ ਹੈ ਜੀ? ਤੁਸੀਂ ਦੱਸੋ, ਸਾਡੀ ਹਿੰਦੂ ਕੀ ਪੂਰੇ ਪੂਰੇ ਇੰਡੀਆ 'ਚ ਪੁੱਛ ਕੇ ਤੇ ਦੇਖੋ ਵੀ ਸਾਡੀ ਭਾਵਨਾ ਨੂੰ ਠੇਸ ਪਹੁੰਚੀ ਹੈ ਕਿ ਨਹੀਂ। ਭਗਵਾਨ ਸ਼੍ਰੀ ਰਾਮ ਜੀ ਤੋਂ ਮੋਦੀ ਨੂੰ ਉੱਤੇ ਬਿਠਾਤਾ, ਉਹਨਾਂ ਦੇ ਉੱਤੇ ਹੈਗਾ ਕੋਈ? ਦੱਸੋ ਪਹਿਲਾਂ।
ਅਗਰ ਗੱਲ ਕਰੀਏ ਰਾਮ ਮੰਦਿਰ ਦੀ, ਰਾਮ ਮੰਦਿਰ ਦੇ ਵਿੱਚ ਜਦ ਸਥਾਪਨਾ ਹੋਈ ਸੀਗੀ, narendra modi ਸਾਹਿਬ ਗਏ ਸੀ ਉੱਥੇ, ਤਾਂ ਵੱਡੇ ਵੱਡੇ ਜਿਹੜੇ ਵੱਡੇ ਵੱਡੇ ਸਾਧੂ ਸੀ ਉਹ ਇਹ ਚੀਜ਼ ਕਰ ਸਕਦੇ ਨੇ। ਕੀ ਪ੍ਰਧਾਨ ਮੰਤਰੀ ਮੋਦੀ ਜੀ ਇਹ ਘਰ ਚੀਜ਼ਾਂ ਕਰ ਸਕਦੇ ਨੇ?
ਦੇਖੋ ਜੀ, ਜਿਹੜਾ ਰਾਮ ਮੰਦਿਰ ਦਾ ਮੁੱਦਾ ਸੀ, ਉਹ ਹਾਂਜੀ
ਸਿਰਫ ਮੱਥਾ ਟੇਕ ਸਕਦੇ ਨੇ ਨਾ, ਮੱਥਾ ਟੇਕ ਸਕਦੇ ਨੇ। ਇਸ ਤੋਂ ਇਲਾਵਾ ਇਹ ਥੋੜ੍ਹਾ ਵੀ ਆਪਣੀ ਚੱਕ ਕੇ ਫੋਟੋ ਲਾ ਸਕਦੇ ਨੇ, ਜਾਂ ਕੋਈ ਵੀ ਐਡਿਟ ਕਰਦਾ ਤੇ ਉਹਤੇ ਕਾਰਵਾਈ ਕਿਉਂ ਨਹੀਂ?
ਭਈਆ, ਉਹ ਦੇਖੋ, ਚਲੋ narendra modi ਰਾਮ ਮੰਦਿਰ ਬਣਿਆ ਜੀ, ਉਹਨਾਂ ਨੇ ਉੱਥੇ ਪ੍ਰਾਣ ਪ੍ਰਤਿਸ਼ਠਾ ਕਰਵਾਈ, ਵਧੀਆ ਲੱਗਿਆ, ਚਲੋ ਠੀਕ ਹੈ ਜੀ, ਉਹਨਾਂ ਨੇ ਜੋ ਵੀ ਸਨਾਤਨ ਹਾਂ ਸਾਧੂ
ਉਹ ਵੀ ਸਾਧੂ, ਉਹਦੇ ਵੱਡੇ ਵੱਡੇ ਜਿਹੜੇ ਸਾਧੂ ਮਹੰਤ ਨੇ, ਉਹਨਾਂ ਉਹਨਾਂ ਦੇ ਥੱਲੇ ਜੋ ਕਰਵਾਈ ਆ ਪ੍ਰਾਣ ਪ੍ਰਤਿਸ਼ਠਾ ਕਰਵਾਈ ਆ, ਉਹਨਾਂ ਦੇ ਥੱਲੇ ਕਰਵਾਈ ਆ ਨਾ, ਮੋਦੀ ਸਾਹਿਬ ਨੇ ਆਪ ਨੇ ਤਾਂ ਨਹੀਂ ਕਰੀ
ਉਹੀ ਤਾਂ ਉਹੀ ਤਾਂ ਕਹਿੰਦਾ, ਚਲੋ ਵਧੀਆ ਲੱਗਦਾ ਵੀ ਆਪਣਾ ਅੱਜ ਤੱਕ ਕਦੀ ਐਸਾ ਕੋਈ ਨਹੀਂ ਹੋਇਆ ਪ੍ਰਾਈਮ ਮਿਨਿਸਟਰ, ਉਹਨੇ ਹਫ਼ਤੇ ਦਾ ਹੀ ਵਰਤ ਰੱਖਿਆ ਜੀ ਮੋਦੀ ਦਾ।
ਜੀ।
ਜਿਹੜੀ ਗੱਲ ਸਹੀ ਹੈ, ਸਹੀ ਹੈ ਜੀ।
ਉਹਨੇ ਵਧੀਆ ਢੰਗ ਨਾਲ ਚਲੋ ਪ੍ਰਾਣ ਪ੍ਰਤਿਸ਼ਠਾ ਕਰਾਈ ਆ। ਹੁਣ ਰਾਮਨਵਮੀ ਨੂੰ ਦੇਖੋ, ਸੂਰਿਆ ਤਿਲਕ ਹੋਇਆ ਭਗਵਾਨ ਦਾ, ਬਹੁਤ ਵਧੀਆ ਲੱਗਦਾ।
ਹੂੰ
ਸਾਡੀ ਸਨਾਤਨ ਦੀ ਕੋਈ ਸੇਵਾ ਤਾਂ ਕਰਦਾ ਹੈ, ਉਹ ਵੀ ਪ੍ਰਾਈਮ ਮਿਨਿਸਟਰ।
ਜੀ।
ਪਰ ਆਹ ਤਾਂ ਪੋਲੀਟੀਕਲ ਆ, ਗੰਦੀ ਆਹ ਗੰਦੀ ਰਾਜਨੀਤੀ, ਇੱਥੇ ਤਾਂ ਗੁੱਸਾ ਹੀ ਚੜੂਗਾ ਨਾ ਫਿਰ।
ਇਹ ਸਟੰਟਬਾਜ਼ੀ ਨਹੀਂ ਲੱਗਦੀ ਗੌਤਮ ਸਾਹਿਬ?
ਉਹ ਵੋਟਾਂ ਕਰਕੇ ਹੀ ਹੈ, ਹੋਰ ਕੀ ਹੈ ਜੀ? ਤੁਹਾਨੂੰ ਲੱਗਦਾ ਅੱਗੇ ਨਾ ਕਿਸੇ ਨੇ ਕਰਤੀ?
ਵੋਟਾਂ ਕਰਕੇ ਰੱਬ ਨੂੰ ਰੱਬ ਨੂੰ ਨਿਸ਼ਾਨਾ ਬਣਾਉਣਾ ਵੋਟਾਂ ਕਰਕੇ।
ਹੋ ਉਹੀ ਤਾਂ ਕਹਿੰਦਾ ਬਸ ਆਪਣੀ ਉਹ ਨਿਆ ਰੱਬ ਨੂੰ ਨਿਸ਼ਾਨਾ ਬਣਾਉਣਾ ਨੇ ਆਪਣੇ, ਬਸ ਤੁਹਾਨੂੰ ਪਤਾ ਹੀ ਹੈ ਜਾਣ ਕੇ।
ਫਿਰ ਇਹਨਾਂ ਨੇ ਟੈਗ ਕਿਉਂ ਨਹੀਂ ਕਰੀ? ਮੰਨ ਲਓ ਸੁਧੀਰ ਜੋਸ਼ੀ ਜੀ ਕਹਿੰਦੇ ਨੇ ਵੀ ਇਹ ਮੈਂ ਕਿਤੋਂ ਚੱਕੀ ਸੀਗੀ, ਫਿਰ ਉਹ ਬੰਦੇ ਨੂੰ ਮੈਂਸ਼ਨ ਕਿਉਂ ਨਹੀਂ ਕੀਤਾ ਗਿਆ?
ਹਾਂ, ਉਹੀ ਤਾਂ ਕਹਿੰਦਾ ਜੀ, ਉਹਨੂੰ ਪੁੱਛੋ ਨਾ ਤੁਸੀਂ। ਉਹੀ ਤਾਂ ਗੱਲ ਅਸੀਂ ਪੁੱਛਦੇ ਆ ਵੀ ਤੁਸੀਂ ਉੱਤੇ ਕਮੈਂਟ ਕੀਤਾ ਜਾਂ ਸ਼ੇਅਰ ਕੀਤੀ ਉਹਦੀ ਪੋਸਟ ਜਾਂ ਦੱਸਿਆ ਵੀ ਆਹ ਬੰਦੇ ਦਾ ਨਾਮ ਮੈਂਸ਼ਨ ਕੀਤਾ।
ਉਹਨਾਂ ਦੀ ਜਿਹੜੇ ਬੰਦੇ ਨੇ ਪਾਈ, ਉਹਦੀ ਕੰਪਲੇਂਟ ਕਿਉਂ ਨਹੀਂ ਸੁਧੀਰ ਜੋਸ਼ੀ ਵੱਲੋਂ ਕੀਤੀ ਗਈ?
ਉਹ ਫਿਰ ਉਹਨਾਂ ਨੂੰ ਪੁੱਛੋ ਨਾ, ਕਹਿੰਦਾ ਮੈਂ ਸਨਾਤਨੀ ਆ, ਪਹਿਲਾਂ ਕੰਪਲੇਂਟ ਕਰਦਾ, ਸਾਨੂੰ ਲੋੜ ਹੀ ਨਾ ਪੈਂਦੀ ਜੀ, ਸਾਨੂੰ ਲੋੜ ਹੀ ਨਾ ਪੈਂਦੀ।
ਟੈਗ ਕਿਉਂ ਨਹੀਂ ਕੀਤਾ ਗਿਆ? ਉਹ ਬੰਦੇ ਦਾ ਨਾਮ ਕਿਉਂ ਨਹੀਂ ਟੈਗ ਕੀਤਾ ਗਿਆ?
ਉਹ ਤਾਂ ਹੁਣ ਤੁਸੀਂ ਪੁੱਛ ਸਕਦੇ ਹੋ ਨਾ, ਅਸੀਂ ਤਾਂ ਫਿਰ ਪੁੱਛ ਹੀ ਲਵਾਂਗੇ ਬਾਅਦ ਚੋਂ।
ਹੁਣ ਤੁਹਾਡੇ ਵੱਲੋਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਗਈ ਸੀ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਪਰਚਾ ਹੋਊਗਾ ਜੀ, ਦੋ ਸੌ ਪਚਾਨਵੇਂ ਦਾ ਪਰਚਾ ਹੋਣਾ ਚਾਹੀਦਾ, ਹੋਰ ਕੀ ਹੈ ਜੀ। ਨਾ ਹੋਇਆ ਧਰਨਾ ਲਾਵਾਂਗੇ ਅਸੀਂ ਐਸਐਸਪੀ ਦਫ਼ਤਰ।
ਜੇ ਕੋਈ ਜੇ ਕੋਈ ਮੰਨ ਲਓ, ਮੈਂ ਧਰਮ ਸਾਰੇ ਇੱਕ ਨੇ, prime uday ਮਾਧਿਅਮ ਰਾਹੀਂ ਕਹਿਣਾ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਸਾਰੇ ਧਰਮ ਇੱਕ ਨੇ, ਪਰ ਜੇ ਇਸ ਦੀ ਜਗ੍ਹਾ ਤੇ ਕੋਈ ਹੋਰ ਬੰਦਾ ਹੁੰਦਾ, ਹਜ਼ਾਰਾਂ ਇੱਦਾਂ ਦੇ ਕੇਸ ਆਏ ਨੇ, ਮਾਫੀਆ ਮੰਗ ਲੈਂਦੇ ਨੇ, ਮਾਫੀਆ ਮੰਗ ਕੇ ਮਾਫੀਆ ਮੰਗ ਕੇ ਛੁੱਟ ਛੁੱਟ ਜਾਂਦੇ ਨੇ। ਕਿ ਮਾਫੀ ਮੰਗ ਕੇ ਪਹਿਲਾਂ ਗੋ ਅਪਮਾਨ ਕਰ ਦਿਓ, ਬਾਅਦ ਚੋਂ ਮਾਫੀ ਮੰਗ ਲਓ, ਬਾਅਦ ਚੋਂ ਛੁੱਟ ਜਾਓ, ਇਹ ਕਿੱਦਾਂ ਤੁਸੀਂ ਦੇਖਦੇ ਹੋ ਉਹਨਾਂ ਨੂੰ?
ਪਹਿਲਾਂ ਇੱਕ ਗੱਲ ਦੱਸੋ ਜੀ, ਇਹ ਮਾਫੀ ਤਾਂ ਤਾਂ ਮੰਗੇ ਇਹ ਕਿਸੇ ਇਨਸਾਨ ਨੂੰ ਮੇਰੇ ਮੇਰੀ ਬੇਅਦਬੀ ਕੀਤੀ ਹੈ, ਭਗਵਾਨ ਦੀ ਨਾਮ ਭਗਵਾਨ ਦੀ ਬੇਅਦਬੀ ਕੀਤੀ ਹੈ ਨਾ ਉਹਨਾਂ ਨੇ ਜੀ, ਉਹਨਾਂ ਨੂੰ ਫਿਰ ਮਾਫੀ ਮੰਗਣ ਲਈ ਤਾਂ ਉੱਪਰ ਹੀ ਜਾਣਾ ਪੈਣਾ ਨਾ ਜੀ। ਮਾਫੀ ਇਹ 'ਚ ਕਾਹਦੀ ਜੀ? ਇਹੋ ਜਿਹੀ ਹਾਂ ਹਾਂ ਬੇਸ਼ ਮਤਲਬ ਮਤਲਬ ਮੈਨੂੰ ਮਤਲਬ ਮਤਲਬ ਹੀ ਨਹੀਂ ਜੀ, ਇਹ 'ਚ ਤਾਂ ਮਾਫੀ ਦਾ ਸਵਾਲ ਹੀ ਨਹੀਂ, ਹਰ ਹਾਲ 'ਚ ਕੋਈ ਸਵਾਲ ਨਹੀਂ ਹੈਗਾ ਜੀ, ਇਹ ਤਾਂ ਮਾਫੀ ਦਾ ਮਤਲਬ ਹੀ ਨਹੀਂ, ਇਹ ਤਾਂ ਪਰਚੇ ਹੀ ਦਰਜ ਹੋਊਗਾ ਜੀ।
ਕੱਲ੍ਹ ਨੂੰ ਗਲਾ ਵੱਢਣਗੇ, ਪੇਸ਼ ਹੋ ਜਾਣਗੇ, ਸਾਨੂੰ ਮਾਫ ਕਰ ਦਿਓ ਜੀ। ਜੀ।
ਨਾ ਹੋਇਆ ਫਿਰ ਤੁਹਾਨੂੰ ਦੱਸ ਦਾਂਗੇ ਅੱਗੇ, ਕੋਈ ਗੱਲ ਤੁਹਾਡੇ ਸਾਹਮਣੇ ਹੀ ਆ ਜਾਊਗਾ, ਫਿਰ ਤੁਹਾਡੇ ਤੁਹਾਡੇ ਸਾਹਮਣੇ ਹੀ ਆ ਜਾਊਗਾ ਜੀ।
ਅਗਲੀ ਅਗਲੀ ਰਣਨੀਤੀ ਕੀ ਹੈ ਗੌਤਮ ਸ਼ਰਮਾ ਜੀ?
ਅੱਜ ਡਿਪਟੀ ਸਾਹਿਬ ਨੇ ਬੁਲਾਇਆ, ਦੇਖ ਲੈਂਦੇ ਹਾਂ ਜੋ।
ਹੂੰ ਸਪੋਰਟ ਕਰ ਰਹੇ ਨੇ ਡਿਪਟੀ ਸਾਹਿਬ?
ਹਾਂ ਹਾਂ ਪ੍ਰਸ਼ਾਸਨ ਪੂਰੀ ਸਪੋਰਟ ਕਰ ਰਿਹਾ ਜੀ, ਐਵੇਂ ਕਹੀਏ ਜੀ। ਉਹਨਾਂ ਨੇ ਉੱਦਣ ਹੀ ਫੋਨ ਕੀਤਾ ਸੀ ਉਹਨੂੰ, ਉਹ ਆਹ ਗੱਲ ਕਹਿੰਦਾ ਸੀ।
ਹੂੰ ਪਰ ਇੱਕ ਪਰ ਇੱਕ ਸਵਾਲ ਮੇਰੇ ਮਨ ਦੇ ਵਿੱਚ ਇਹ ਪੈਦਾ ਹੋਇਆ, ਪਰ ਉਹਨਾਂ ਨੇ ਜੋ ਸੁਧੀਰ ਜੋਸ਼ੀ ਜੀ ਨੇ, ਉਹਨਾਂ ਨੇ ਇਹ ਥੱਲੇ ਲਿਖਿਆ ਹੋਇਆ, ਮੈਂਸ਼ਨ ਕੀਤਾ ਹੋਇਆ ਵੀ ਇਹ ਗਲਤ ਆ, ਵੀ ਜਿਹਦੇ ਵੱਲੋਂ ਵੀ ਇਹ ਪੋਸਟ ਪਾਈ ਗਈ ਹੈ ਗਲਤ ਆ, ਪਰ ਇਹਨਾਂ ਨੇ ਇਹ ਵੀ ਇਹ 'ਤੇ ਵੀ ਜਿਹੜੇ ਹਿੰਦੂ ਧਰਮ ਦੇ ਲੋਕ ਨੇ ਵੀ ਇਹ 'ਤੇ ਸਵਾਲ ਕਿਉਂ ਨਹੀਂ ਉਠਾਉਂਦੇ? ਉਹਨਾਂ ਨੇ ਵੀ ਇੱਕ ਤੁਹਾਡੇ 'ਤੇ ਸਵਾਲ ਕੀਤਾ ਹੋਇਆ।
ਉਹ ਮੁਸਲਮਾਨ ਹੈ ਜੀ, ਪਹਿਲਾਂ ਦੱਸੋ, ਉਹ ਵੀ ਪੰਡਤਾਂ ਦਾ ਹੀ ਮੁੰਡਾ ਹੈ, ਜੋਸ਼ੀ ਹੈ, ਹਿੰਦੂ।
ਹੂੰ
ਉਹ ਉਹ ਹਿੰਦੂ ਨਹੀਂ? ਉਹੀ ਪਹਿਲਾਂ ਸਵਾਲ ਉਠਾ ਦਿੰਦਾ ਉੱਤੇ, ਉਹੀ ਕੰਪਲੇਂਟ ਕਰ ਦਿੰਦਾ, ਅਸੀਂ ਨਾਲ ਤੁਰਦੇ ਸਾਰੇ ਉਹਦੇ, ਸਭ ਕੁਝ ਛੱਡ ਕੇ, ਚਾਹੇ ਉਹ congress ਚਾਹੇ ਕੋਈ ਹੈ।
ਉਹਨਾਂ ਦਾ ਉਹਨਾਂ ਦਾ ਫੇਸਬੁੱਕ 'ਤੇ ਇਹ ਮੈਂਸ਼ਨ ਕਰਨਾ ਤੁਸੀਂ ਕਿੱਦਾਂ ਸਮਝਦੇ ਹੋ?
ਗਲਤੀ ਹੈ ਜੀ। ਮੈਂਸ਼ਨ ਕੀ ਕੀ ਮੈਂਸ਼ਨ ਕੀਤਾ ਉਹਨੇ? ਉਹਨੇ ਤਾਂ ਆਪਣੀ ਆਈਡੀ ਤੋਂ ਪਾਈ ਹੈ ਜੀ।
ਉਹਨਾਂ ਨੇ ਆਪਣੀ, ਤੁਸੀਂ ਆਪ ਮੰਨਦੇ ਹੋ ਆਪਣੀ?
ਆ ਆਪਣੇ ਆਹ ਦੇਖੋ, ਆਪਣੀ ਆਈਡੀ ਤੋਂ ਪਾਈ ਹੈ, ਮੋਬਾਈਲ 'ਚ ਦੇਖ ਲਓ ਜੀ।
ਹੂੰ
ਸਾਨੂੰ ਸਾਡਾ ਦਿਮਾਗ ਖਰਾਬ ਹੈ ਜੀ?
ਹੂੰ
ਜੇ ਕਿਸੇ ਦੀ ਮੈਂਸ਼ਨ ਕੀਤੀ ਹੁੰਦੀ ਉੱਤੇ ਕਾਰਵਾਈ ਕਰਨ ਦੇ।
ਪਰ ਉਹਨਾਂ ਨੇ ਉਹਨਾਂ ਨੇ ਇਹ ਉਹਨਾਂ ਨੇ ਸੁਧੀਰ ਜੋਸ਼ੀ ਜੀ ਨੇ ਇਹ ਕਿਹਾ ਵੀ ਇਹ ਗਲਤ ਆ, ਵੀ ਗਲਤ ਪੋਸਟ ਪਾਈ ਗਈ ਆ।
ਉਹ ਗਲਤ ਪੋਸਟ ਪਾਈ। ਫਿਰ ਭਈਆ ਤੁਸੀਂ ਉਹੀ ਗੱਲਾਂ ਬਾਰ-ਬਾਰ, ਗਲਤ ਪੋਸਟ ਪਾਈ ਆ, ਉਹ ਤਾਂ ਸਾਨੂੰ ਵੀ ਪਤਾ ਹੀ ਹੈ, ਸਾਰੇ ਪੂਰੇ ਪੰਜਾਬ ਨੂੰ ਪੁੱਛ ਲਓ ਵੀ ਗਲਤ ਹੈ ਕਿ ਨਹੀਂ।
ਹੂੰ
ਗਲਤ ਪੋਸਟ ਪਾਈ ਹੈ, ਉਹਨਾਂ ਉਹਨੂੰ ਉਹਨੂੰ ਸ਼ੇਅਰ ਕਰਦਾ ਜਾਂ ਉੱਤੇ ਕਮੈਂਟ ਕਰਦਾ, ਆਪ ਕਾਹਤੇ ਪਾਈ
ਹੂੰ ਹੂੰ ਬਿਲਕੁਲ।
ਗਲਤ ਚੀਜ਼ ਨੂੰ? ਹੁਣ ਤੁਸੀਂ ਕੋਈ ਗਲਤ ਮੂਵੀ ਹੈ, ਉਹਨੂੰ ਤੁਸੀਂ ਸ਼ੇਅਰ ਕਰ ਦੋਗੇ ਤਾਂ ਪਰਚਾ ਤਾਂ ਤੁਹਾਡੇ ਤੇ ਹੋਊਗਾ ਨਾ ਜੀ।
ਬਿਲਕੁਲ, ਜਦ ਕਿ ਮਤਲਬ ਟੈਗ ਉਸ ਜਿਹੜੇ ਬੰਦੇ ਨੇ ਪਾਈ ਆ ਉਹਨੂੰ ਟੈਗ, ਉਹ ਬੰਦੇ ਨੂੰ ਉਹਦੀ ਆਈਡੀ ਨੂੰ ਟੈਗ ਕਰਨਾ ਜ਼ਰੂਰੀ ਸੀਗਾ।
ਇਹ ਤਾਂ ਇਹ ਤਾਂ ਭਗਵਾਨ ਦਾ ਉਹ ਹੈ, ਜ਼ਰੂਰੀ ਉਹ ਸੀਗਾ ਉੱਤੇ ਕਮੈਂਟ ਕਰਦਾ, ਸਾਨੂੰ ਦੱਸਦਾ, ਕੰਪਲੇਂਟ ਕਰਦਾ।
ਹੂੰ ਹੂੰ ਹੂੰ
ਜੇ ਉਹ ਸਨਾਤਨੀ ਆ, ਉਹ ਤਾਂ bjp ਤੇ congress, bjp congress, ਇਹਦੇ 'ਚ ਧਰਮ ਦੀ ਰਾਜਨੀਤੀ ਨਾ ਨਾ ਕਰੇ ਕੋਈ।
ਲੱਗਦਾ ਹੈ ਇੱਥੇ ਗੌਤਮ ਸਾਹਿਬ ਵੀ ਵੋਟਾਂ ਇਲੈਕਸ਼ਨ ਸਿਰ ਤੇ ਨੇ, ਵੀ ਧਰਮ ਦੀ ਰਾਜਨੀਤੀ ਹੋ ਰਹੀ ਆ, ਉਹ ਵੀ ਭਗਵਾਨ ਦੇ ਨਾਮ ਤੇ।
ਹੋ ਹੀ ਰਹੀ ਹੈ, ਤੁਹਾਨੂੰ ਦਿਖਦਾ ਹੀ ਹੈ ਜੀ। ਭਗਵਾਨ ਦੇ ਨਾਮ ਤੇ ਵੋਟਾਂ ਲਈ ਕਿੰਨੀ ਹੱਦ ਤੱਕ ਗਿਰ ਸਕਦੇ ਆ ਇਹ। ਤੁਸੀਂ ਵੋਟਾਂ ਠੀਕ ਹੈ ਕਰੋ ਯਾਰ, ਜਿਹੜੇ ਜਿੱਤ ਜੂਗਾ ਸਾਹਮਣੇ ਆ ਜੂਗਾ।
ਜੀ। ਅਗਲਾ ਐਕਸ਼ਨ ਕੀ ਆ ਗੌਤਮ ਸਾਹਿਬ?
ਆਹ ਦੇਖੋ ਜੀ, ਅੱਜ ਜਾਣਾ ਡਿਪਟੀ ਸਾਹਿਬ ਦੇ, ਨਾ ਹੋਇਆ ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ ਜੀ।
ਸੋਨੂ ਖੀਵਾ ਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸ਼ਿਵ ਸੈਨਾ ਹਿੰਦੂ ਤੋਂ ਨੇ। ਸੋਨੂ ਖੀਵਾ ਜੀ, ਕਿੱਦਾਂ ਦੇਖਦੇ ਹੋ ਇਸ ਪੋਸਟ ਨੂੰ?
ਵੀਰ ਜੀ ਦੇਖ ਲਓ ਕਿ ਹਜੇ ਤੱਕ ਬੰਦੇ ਨੇ ਪੋਸਟ ਨਹੀਂ ਚੱਕੀ।
ਹੂੰ
ਆਪਾਂ ਗਲਤੀ ਮੰਨਦੇ ਵੀ ਚੱਲ ਗਲਤੀ, ਉਹ ਕਹਿੰਦਾ ਗਲਤੀ ਹੋ ਗਈ, ਕਹਿੰਦਾ ਫਿਰਦਾ ਲੋਕਾਂ ਨੂੰ, ਅਫਸਰਾਂ ਨੂੰ ਵੀ ਕਿਹਾ, ਪੋਸਟ ਹਲੇ ਤੱਕ ਹੀ ਪਈ ਹੋਈ ਆ।
ਹੂੰ
ਇਹਦਾ ਮਤਲਬ ਇਹ ਜਾਣ ਬੁੱਝ ਕੇ ਕਰਿਆ ਉਹਨੇ, ਠੀਕ ਹੈ ਨਾ।
ਹੂੰ
ਅਗਰ ਇਹ ਨਾ ਪ੍ਰਸ਼ਾਸਨ ਆਪਣੀ ਮਦਦ ਕਰੂਗਾ ਤਾਂ ਅਸੀਂ ਰੋਡ 'ਤੇ ਉਤਰਾਂਗੇ, ਜਾਮ ਲਾਵਾਂਗੇ।
ਜੀ।
ਸ਼ਿਵ ਸੈਨਾ ਹਿੰਦ ਇਹ ਕਦੇ ਬਰਦਾਸ਼ਤ ਨਹੀਂ ਕਰੂ ਚੀਜ਼, ਸਾਡੇ ਧਰਮ ਦੀ ਬੇਇੱਜ਼ਤੀ ਹੋ ਰਹੀ ਆ।
ਇਕੱਲੇ ਤੁਹਾਡੇ ਧਰਮ ਦੀ ਨਹੀਂ, ਸਾਰੇ ਸਾਰੇ ਧਰਮਾਂ ਨੂੰ ਇਹ ਇਸ ਗੱਲ ਦੀ ਠੇਸ ਪਹੁੰਚੀ ਹੈ, ਤੁਹਾਨੂੰ ਇਸ ਗੱਲ ਦਾ ਪਤਾ?
ਦੇਖੋ ਜੀ, ਫਿਲਹਾਲ ਤਾਂ ਕੋਈ ਬੋਲਿਆ ਨਹੀਂ ਹੈਗਾ, ਅਸੀਂ ਬੋਲੇ ਹਾਂ ਬਸ, ਕੋਈ ਨਹੀਂ ਬੋਲਿਆ, ਸਭ ਸ਼ਾਂਤੀ ਹੋ ਕੇ ਬੈਠੇ ਨੇ।
ਹੂੰ ਹੋਰ ਕੋਈ ਹੋਰ ਕੋਈ ਹੋਰ ਹੋਰ ਗੂੰਗੇ ਬੈਠ ਉਹ ਗੂੰਗੇ ਬਣ ਕੇ ਬੈਠੇ ਨੇ।
ਕਿਆ ਪਤਾ ਜੀ,
ਫਿਰ ਵੈਸੇ ਤਾਂ ਧਰਮ ਦੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਿੰਦੇ ਨੇ, ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਿੰਦੇ ਨੇ। ਜਦ ਕੋਈ ਕੋਈ ਮਸਲਾ ਹੁੰਦਾ, ਜਦ ਐਡਾ ਵੱਡਾ ਮਸਲਾ ਹੋ ਗਿਆ, ਹੁਣ ਧਰਮ ਦੇ ਠੇਕੇਦਾਰ ਕਿੱਥੇ ਗਏ?
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਦਿੰਦਾ ਹੈ, ਕੋਈ ਤੁਰਿਆ ਨਾਲ? ਅਸੀਂ ਤੁਰਿਆ?
ਕੋਈ ਨਹੀਂ ਬੋਲਿਆ,
ਅਸੀਂ ਕੀ ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ, ਅਸੀਂ ਇਕੱਲੇ ਹੀ ਬਹੁਤ ਆ ਭਗਵਾਨ ਲਈ, ਨਾ ਕਿਸੇ ਤੋਂ ਉਮੀਦ ਰੱਖੀ ਹੈ ਨਾ ਰੱਖਣੀ।
ਧਰਮ ਦੇ ਮੇਰਾ ਸਵਾਲ ਮੇਰਾ ਸਵਾਲ ਗੌਤਮ ਜੀ ਇਹ ਆ, ਕੋਈ ਵੀ ਮਾਮਲਾ ਹੋਵੇ ਖੰਨੇ ਦੇ ਵਿੱਚ ਏਡੀ ਐਡੀਆਂ ਪਾਰਟੀਆਂ ਨੇ, ਮੈਂ ਨਾਮ ਨਹੀਂ ਲਊਂਗਾ ਕਿਸੇ ਨੂੰ, ਆਪਾਂ ਟਾਰਗੇਟ ਨਹੀਂ ਕਰ ਰਹੇ, ਪਰ ਧਰਮ ਦੇ ਠੇਕੇਦਾਰ ਖੰਨੇ ਦੇ ਵਿੱਚ ਅਣਗਿਣਤ ਬੈਠੇ ਨੇ।
ਬਹੁਤ ਜ਼ਿਆਦਾ ਨੇ।
ਅੱਜ ਚੁੱਪ ਕਿਉਂ? ਮੇਰਾ ਸਵਾਲ ਇਹ, ਅੱਜ ਚੁੱਪ ਕਿਉਂ ਬੈਠੇ ਨੇ ਉਹ?
ਤੁਸੀਂ ਪੁੱਛੋ ਜੀ ਉਹਨਾਂ ਨੂੰ ਕੀ ਗੱਲ ਹੈ, ਇਹ congress ਦੇ ਤਾਂ ਕਰਕੇ, ਜੇ ਆਮ ਬੰਦਾ ਹੁੰਦਾ ਤਾਂ ਉੱਤੇ ਕਾਰਵਾਈ ਕਰਾਉਣ ਨੂੰ ਨਾਲ ਤੁਰਦੇ, ਪਰ ਤੁਰੇ ਹੀ ਨਹੀਂ ਕੋਈ। ਅਸੀਂ ਕਿਸੇ ਤੋਂ ਕੀ ਲੈਣਾ ਤੱਗੜ ਸਾਹਿਬ, ਅਸੀਂ ਸਨਾਤਨ ਦੇ, ਅਸੀਂ ਕੋਈ ਠੇਕੇਦਾਰ ਨਹੀਂ। ਸਾਡੇ ਧਰਮ ਦੀ ਕੋਈ ਬੇਅਦਬੀ ਕਰੂਗਾ, ਚਾਹੇ ਕਿਸੇ ਧਰਮ ਦਾ ਚਾਹੇ ਸਾਡੇ ਧਰਮ ਦਾ, ਬਖਸ਼ਿਆ ਨਹੀਂ ਜਾਊਗਾ। ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ, ਨਾ ਕਿਸੇ ਤੋਂ ਅਸੀਂ ਡਰਦੇ ਆ ਨਾ ਡਰਨਾ, ਸਮਝ ਗਏ?
ਕੀ ਲੱਗ ਕੀ ਲੱਗਦਾ ਵੀ ਧਰਮ ਦੇ ਠੇਕੇਦਾਰ ਵੀ ਮਿਲ ਜੁਲ ਕੇ ਉਹਨਾਂ ਦਾ ਸਾਥ ਦੇ ਰਹੇ ਨੇ?
ਉਹ ਦੇ ਹੀ ਰਹੇ ਆ ਸਾਥ, ਦੱਸੋ ਜੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਪੋਸਟ ਡਿਲੀਟ ਕੀਤੀ ਹੈ। ਨਹੀਂ ਅਗਲਾ ਚਾਰ ਬੰਦੇ ਕਹਿੰਦੇ ਉਹਨੂੰ ਵੀ ਆਹ ਕੀ ਕੀਤਾ ਤੂੰ।
ਦੇਖੋ
ਕਿਹਦੀ ਸ਼ਾਇ ਤੇ ਹੋ ਰਿਹਾ ਇਹ?
ਹਜੇ ਤੱਕ ਚੱਲ ਰਹੀ ਹੈ।
ਓਏ ਛੱਡੋ ਜੀ, ਸਭ ਪਤਾ ਤੁਹਾਨੂੰ, ਜਿਹਦੀ ਮਰਜ਼ੀ, ਓਏ ਜਿਹੜਾ ਮਰਜ਼ੀ ਹੋਵੇ ਜੀ, ਅਸੀਂ ਕਿਸੇ ਦੀ ਸ਼ਹਿ ਤੋਂ ਨਹੀਂ ਡਰਦੇ, ਕਿਸੇ ਲੀਡਰ ਤੋਂ ਨਹੀਂ ਡਰਦੇ, ਕਿਸੇ ਗੁੰਡੇ ਤੋਂ ਨਹੀਂ ਡਰਦੇ, ਸਮਝ ਗਏ?
ਸਾਨੂੰ ਨਹੀਂ ਪਤਾ ਕਿਹਦੀ ਸ਼ਾਇ ਤੇ ਹੋ ਰਿਹਾ। ਹੂੰ
ਜੇ ਸਾਡੇ ਧਰਮ ਦੀ ਬੇਅਦਬੀ ਕਰੂਗਾ, ਜਿਹੜਾ ਮਰਜ਼ੀ ਆ ਜਾਵੇ, ਇਕੱਲੇ ਹੀ ਬਹੁਤ ਹੈ।
ਇੱਥੇ ਗੌਤਮ ਸ਼ਰਮਾ ਜੀ ਦਾ ਕਹਿਣਾ, ਅਗਰ ਪੁਲਿਸ ਨੇ ਕਾਰਵਾਈ, ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਨਾ ਕਰੀ ਤਾਂ ਸੜਕਾਂ ਤੇ ਉਤਰਿਆ ਜਾਊਗਾ, ਪ੍ਰੋਟੈਸਟ ਕਰਿਆ ਜਾਊਗਾ, ਪਰ ਸਜ਼ਾ ਦਵਾ ਕੇ ਹਟਾਂਗੇ। ਸੁਧੀਰ ਜੋਸ਼ੀ ਜੀ ਨਾਲ ਵੀ ਗੱਲਬਾਤ ਕਰਦੇ ਆ ਜੋ congress ਤੋਂ ਨੇ, ਉਹਨਾਂ ਦਾ ਇਹਨਾਂ ਬਾਰੇ ਕੀ ਕਹਿਣਾ? ਜੀ ਗੱਲ ਕਰ ਰਹੇ ਹੋ ਸੁਧੀਰ ਜੋਸ਼ੀ ਜੀ?
ਹੈਲੋ।
ਸੁਧੀਰ ਜੋਸ਼ੀ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ, ਸੁਨੀਲ ਜੋਸ਼ੀ ਬੋਲ ਰਿਹਾ ਜੀ।
congress ਤੋਂ ਸਰ?
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਸਰ, ਅਮਨ ਤੱਗੜ ਗੱਲ ਕਰ ਰਿਹਾ ਜੀ, ਪੱਤਰਕਾਰ prime uday ਤੋਂ। ਸਰ, ਮੈਂ ਇੱਕ ਤੁਹਾਡਾ ਪੱਖ ਲੈਣਾ ਸੀਗਾ ਜੀ।
ਹੁਕਮ ਲਓ।
ਸਰ, ਇੱਕ ਤੁਹਾਡੇ ਵੱਲੋਂ ਪੋਸਟ ਸ਼ੇਅਰ ਕੀਤੀ ਗਈ ਆ ਜਿਹਦੇ ਵਿੱਚ ਰਾਮ ਜੀ ਦੀ ਜਗ੍ਹਾ ਤੇ ਮੋਦੀ ਸਾਹਿਬ ਜੀ ਦਾ ਚਿਹਰਾ ਲੱਗਿਆ ਹੋਇਆ ਤੇ ਹਨੂਮਾਨ ਜੀ ਚਰਨਾਂ ਦੇ ਵਿੱਚ ਬੈਠੇ ਨੇ।
ਹਾਂਜੀ ਸਰ। ਬਿਲਕੁਲ ਸਰ, ਚਰਨਾਂ 'ਚ ਬੈਠਾ, ਬਿਲਕੁਲ ਸਰ।
ਸਰ, ਇਹਦੇ ਉੱਤੇ ਹਿੰਦੂ ਧਾਰਮਿਕ ਦੀਆਂ ਜੋ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚੀ ਆ, ਤਾਂ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ ਤੁਸੀਂ ਜੇ ਤੁਹਾਨੂੰ ਹਿੰਦੀ ਪੜ੍ਹਨੀ ਆਉਂਦੀ ਹੈ ਤਾਂ ਤੁਸੀਂ ਉਹਦੇ ਤੇ
ਤੁਹਾਡਾ ਸਪਸ਼ਟੀਕਰਨ ਕੀ ਆ ਸਰ?
ਤੁਸੀਂ ਵੀ ਸਨਾਤਨੀ ਤੁਸੀਂ ਵੀ।
ਹਾਂਜੀ ਹਾਂਜੀ ਸਰ।
ਦੋ ਮਹੀਨੇ ਤੋਂ ਪੋਸਟ ਚੱਲ ਰਹੀ ਹੈ ਫੇਸਬੁੱਕ ਤੇ,
ਜੀ। ਜੀ
ਤੇ ਮੈਂ ਵੀ ਇਸੇ ਇਹੀ ਗੱਲ ਲਿਖਿਆ ਵੀ ਇਹ ਤਾਂ ਹੁਣ ਇੰਨੀ ਜ਼ਿਆਦਾ ਹੱਦ ਹੋ ਚੁੱਕੀ ਹੈ ਭਗਤੀ ਦੀ, ਅੰਧ ਭਗਤੀ ਦੀ, ਵੀ ਲੋਕ ਇਹ ਕੀ ਕਰ ਰਹੇ ਨੇ, ਰਾਮ ਜੀ ਦੇ ਮੂੰਹ ਦੇ ਉੱਤੇ ਹਨੂੰਮਾਨ ਆਪਣੇ ਮੋਦੀ ਦਾ ਚਿਹਰਾ ਲਾ ਰਹੇ ਨੇ।
ਜੀ।
ਤੇ ਮੇਰੇ ਕੋਲ ਤਾਂ ਇਹ ਤੋਂ ਉੱਪਰ ਹੋਰ ਵੀ ਨੇ ਜਿਹੜੀਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਫੋਟੋਆਂ ਪਈਆਂ ਕਿ ਰਾਮਚੰਦਰ ਜੀ ਦੇ ਮੂੰਹ ਤੇ ਉੱਤੇ ਮੋਦੀ ਦਾ ਚਿਹਰਾ ਲਾ ਦਿੰਦੇ ਨੇ, ਅਮਿਤ ਸ਼ਾਹ ਦੇ ਉੱਤੇ ਹਨੂੰਮਾਨ ਜੀ ਦਾ ਲਾ ਦਿੰਦੇ ਨੇ।
ਜੀ ਜੀ।
ਔਰ ਇਹ ਬਹੁਤ ਜ਼ਿਆਦਾ ਅਪਮਾਨ ਹੋ ਰਿਹਾ ਹੈ, ਰੁਕਣਾ ਚਾਹੀਦਾ। ਮੈਂ ਵੀ ਇਸੇ ਗੱਲ ਨੂੰ ਲਿਖਿਆ ਉਹਦੇ ਤੇ ਵੀ ਇਸ
ਜੀ ਜੀ ਬੋਲੋ ਸਰ, ਬੋਲੋ, ਆਵਾਜ਼ ਸ਼ਾਇਦ ਕੱਟ ਰਹੀ ਹੈ। ਹਾਂਜੀ ਸਰ।
ਮੈਂ ਕਿਹਾ ਮੈਂ ਵੀ ਇਹੀ ਗੱਲ ਲਿਖੀ ਹੈ ਉਹਦੇ ਤੇ ਵੀ ਇਹ ਜਿਹੜੇ ਬੰਦੇ ਇਹੋ ਜਿਹੇ ਕੰਮ ਕਰਦੇ ਨੇ ਘਿਨਾਉਣੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹ ਜਾਂਚ ਦਾ ਵਿਸ਼ਾ ਹੈ।
ਜੀ। ਜੀ। ਸਰ, ਮੇਰੇ ਦੋ ਤਿੰਨ ਸਵਾਲ ਨੇ, ਪਲੀਜ਼ ਉਹਨਾਂ ਦਾ ਜਵਾਬ ਦੇ ਦਿਓ ਜੀ।
ਹਾਂਜੀ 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 ਸਰ, ਮੈਂ ਤੁਹਾਨੂੰ ਜਵਾਬ ਹੀ ਦੇ ਰਿਹਾ ਸੀ, ਤੁਹਾਡੀ ਆਵਾਜ਼ ਕੱਟ ਰਹੀ ਹੈ, ਤੁਸੀਂ ਕਿਤੇ ਇਹੋ ਜਿਹੀ ਜਗ੍ਹਾ ਤੇ ਬੈਠੇ ਜਿੱਥੇ ਨੈਟਵਰਕ ਨਹੀਂ।
ਅੱਛਾ ਜੀ, ਨੈਟਵਰਕ ਤੋਂ ਪ੍ਰੋਬਲਮ।
ਮੈਂ ਇਹ ਕਹਿ ਰਿਹਾ ਸੀ, ਮੈਂ ਇੱਕ ਬ੍ਰਾਹਮਣ ਕੁਲ ਤੋਂ ਹਿੰਦੂ ਪਰਿਵਾਰ 'ਚ ਹੀ ਜਨਮਿਆ ਹੋਇਆ ਬੰਦਾ ਹਾਂ ਤੇ ਮੇਰੀਆਂ ਵੀ ਭਾਵਨਾਵਾਂ ਹੱਥ ਹੁੰਦੀਆਂ ਨੇ।
ਜੀ।
ਕਦੇ ਤਾਂ ਇਹ ਲੋਕ ਏਦਾਂ ਦੀ ਫੋਟੋ ਪਾ ਦਿੰਦੇ ਨੇ ਵੀ ਰਾਮਚੰਦਰ ਜੀ ਦੇ ਮੂੰਹ ਤੇ ਮੋਦੀ ਦਾ ਚਿਹਰਾ, ਕਦੇ ਹਨੂੰਮਾਨ ਜੀ ਦੇ ਤੇ ਲਾ ਦਿੰਦੇ ਨੇ ਅਮਿਤ ਸ਼ਾਹ ਜੀ ਦਾ ਚਿਹਰਾ, ਕਦੇ ਰਾਮਚੰਦਰ ਜੀ ਦਾ ਛੋਟਾ ਜਿਹਾ ਬੱਚਾ ਬਣਾ ਕੇ ਉਹਨਾਂ ਨੂੰ ਮੋਦੀ ਸਾਹਿਬ ਕਦੇ ਛੱਡਣ ਚਲੇ।
ਜੀ। ਜੀ
ਭਾਵਨਾਵਾਂ ਹੱਥ ਹੁੰਦੀਆਂ ਨੇ। ਮੈਂ ਇਹੀ ਚੀਜ਼ ਲਿਖੀ ਆ ਉਹਦੇ ਤੇ।
ਸਰ, ਬਿਲਕੁਲ ਵਧੀਆ, ਮੈਂ ਚਲੋ ਤੁਹਾਡੀ ਰਿਸਪੈਕਟ ਕਰਦਾ, ਤੁਸੀਂ congress ਦੇ ਇੱਕ ਵਧੀਆ ਵਰਕਰ ਹੋ, ਰਿਸਪੈਕਟ ਕਰਦੇ ਹਾਂ ਤੁਹਾਡੀ।
ਇਹਦੇ 'ਚ ਇਹਦੇ 'ਚ ਵਿਸ਼ਾ congress ਦਾ ਨਹੀਂ ਹੈਗਾ, ਇਹ 'ਚ ਮੇਰੇ ਧਰਮ ਦਾ ਵਿਸ਼ਾ ਜੀ, ਇਹਦੇ 'ਚ ਵਿਸ਼ਾ congress ਨਾਲ ਮੈਨੂੰ ਕੋਈ ਨਹੀਂ।
ਚਲੋ ਜੀ, ਆਪਾਂ ਪਾਰਟੀਬਾਜ਼ੀ ਤੋਂ ਅਲੱਗ ਹੋ ਕੇ ਗੱਲ ਕਰਦੇ ਹਾਂ ਵੀ ਤੁਸੀਂ ਵਧੀਆ, ਚਲੋ ਵਧੀਆ ਇਨਸਾਨ ਹੋ, ਪਰ ਮੇਰੇ ਕੁਝ ਮਨ ਦੇ ਸਵਾਲ ਨੇ, ਜਨਤਾ ਦੇ ਸਵਾਲ ਨੇ।
ਹਾਂਜੀ
ਜਨਤਾ ਦੇ ਸਵਾਲ ਇਹ ਨੇ, ਤੁਸੀਂ ਉਸ I D ਨੂੰ ਮੈਂਸ਼ਨ ਕਿਉਂ ਨਹੀਂ ਕੀਤਾ?
ਹਾਂਜੀ ਹਾਂਜੀ ਬੋਲੋ ਸਰ। ਮੇਰੇ ਕੋਲ ਇਹਦੇ ਸਕਰੀਨਸ਼ਾਟ ਪਏ ਨੇ, ਜਦੋਂ ਵੀ ਜੀ ਕਰਦਾ। ਕੱਲ ਮੇਰੇ ਖਿਲਾਫ ਇਹਨਾਂ ਨੇ ਕੰਪਲੇਂਟ ਕੀਤੀ ਸੀ, ਮੈਂ ਪੁਲਿਸ ਮਹਿਕਮੇ ਨੂੰ ਪੂਰੇ ਉਹ ਸਕਰੀਨਸ਼ਾਟ ਜਾ ਕੇ ਦੇ।
ਉਹਦਾ ਮੈਂ ਬਹੁਤ ਸਾਰੀਆਂ ਫੋਟੋਆਂ ਦੇ ਕੇ ਆਇਆ ਕੱਲ੍ਹ।
ਨਹੀਂ ਨਹੀਂ ਸਰ, ਤੁਸੀਂ ਮੇਰਾ ਕੁਐਸਚਨ ਸਰ, ਮੇਰਾ ਬੇਨਤੀ ਸੁਣ ਲਓ ਸਰ।
ਹਾਂਜੀ
ਤੁਸੀਂ ਜਦ ਫੇਸਬੁੱਕ 'ਤੇ ਪਾਈ, ਜਿਹੜੇ ਬੰਦੇ ਨੇ ਪਾਈ, ਉਹ ਬੰਦੇ ਦੀ ਆਈਡੀ ਨੂੰ ਮੈਂਸ਼ਨ ਕਿਉਂ ਨਹੀਂ ਕੀਤਾ ਤੁਸੀਂ?
ਹਾਂਜੀ ਹਾਂਜੀ। ਨਹੀਂ, ਮੈਨੂੰ ਏਦਾਂ ਨਹੀਂ ਪਤਾ ਸੀ ਵੀ ਮੈਂਸ਼ਨ ਕਰਨਾ ਵੀ ਹੁੰਦਾ ਕੁਛ, ਕਿਉਂਕਿ ਇਹ ਬਹੁਤ ਜ਼ਿਆਦਾ ਘੁੰਮੀ ਫਿਰਦੀ ਸੀ।
ਚਲੋ, ਬਾਰ-ਬਾਰ ਨੈਟਵਰਕ ਦੀ ਸ਼ਾਇਦ ਪ੍ਰੋਬਲਮ ਆ ਰਹੀ ਆ। ਹਾਂਜੀ ਸਰ, ਹਾਂਜੀ
ਹਾਂਜੀ, ਮੈਂ ਕਿਹਾ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਵੀ ਏਦਾਂ ਕਰਨਾ ਚਾਹੀਦਾ, ਸਕਰੀਨਸ਼ਾਟ ਲੈਣਾ ਚਾਹੀਦਾ। ਜੇ ਕੋਈ ਰੂਲ ਹੈ ਤਾਂ ਮੈਂ ਅੱਗੇ ਤੋਂ ਇਸ ਚੀਜ਼ ਦਾ ਵੀ ਖਿਆਲ ਰੱਖੂੰਗਾ।
ਸਰ, ਅਗਰ ਜੇ ਤੁਸੀਂ ਮੈਂਸ਼ਨ ਕਰਦੇ ਤਾਂ ਤੁਸੀਂ ਆਪਾਂ ਕਾਰਵਾਈ ਕਰਵਾ ਸਕਦੇ ਸੀਗੇ। ਹੁਣ ਟਾਰਗੇਟ ਤੁਸੀਂ ਖੁਦ ਹੋ ਗਏ ਇਸ ਚੀਜ਼ ਦੇ। ਤੇ ਦੂਜੇ ਨੰਬਰ 'ਤੇ ਸਰ, ਮੈਨੂੰ ਇੱਕ ਸਵਾਲ ਦਾ ਇਹ ਜਵਾਬ ਦਿਓ ਵੀ ਤੁਸੀਂ ਕੰਪਲੇਂਟ, ਚਲੋ ਤੁਸੀਂ ਆਪਣੇ ਆਪ ਨੂੰ ਇਹ ਕਹਿੰਦੇ ਹੋ ਵੀ
ਹੋਣਾ ਚਾਹੀਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਦੋ ਮਹੀਨੇ ਤੋਂ ਸਰ ਘੁੰਮਦੀਆਂ ਪਈਆਂ ਨੇ ਫੋਟੋਆਂ, ਕਿਸੇ ਦੀਆਂ ਭਾਵਨਾਵਾਂ ਹੱਥ ਨਹੀਂ ਹੁੰਦੀਆਂ ਜਦੋਂ ਦੇਖਦੇ ਨੇ ਲੋਕ।
ਸਰ ਤੁਸੀਂ ਤੁਸੀਂ ਕੰਪਲੇਂਟ ਕਰੀ?
ਨਹੀਂ, ਮੈਂ ਕੰਪਲੇਂਟ, ਮੈਂ ਤਾਂ ਇਹੀ ਗੱਲ ਤਾਂ ਪੁੱਛ ਰਿਹਾ ਸਨਾਤਨੀਆਂ ਨੂੰ ਵੀ ਜਾਗਦੇ ਕਿਉਂ ਨਹੀਂ ਤੁਸੀਂ? ਮੈਂ ਉਹਦੇ ਚ ਤੁਸੀਂ ਮੇਰੀ ਪੜ੍ਹੋ ਤਾਂ ਸਹੀ, ਮੈਂ ਇਹੀ ਗੱਲ ਪੁੱਛ ਰਿਹਾ।
ਸਰ, ਤੁਸੀਂ ਵੀ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੇ ਹੋ। ਚਲੋ ਸਨਾਤਨੀ ਨਹੀਂ ਜਾਗਦੇ, ਚਲੋ ਉਹ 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 ਅਲੱਗ ਵਿਸ਼ਾ ਵਿਸ਼ਾ ਹੈਗਾ ਵੀ ਸਨਾਤਨੀ ਕਿਉਂ ਨਹੀਂ ਜਾਗਦੇ। ਅਸੀਂ ਉਹਨਾਂ ਨੂੰ ਵੀ ਸਵਾਲ ਕਰਦੇ ਆ, ਸਨਾਤਨੀਆਂ ਨੂੰ ਵੀ ਸਵਾਲ ਕਰਦੇ ਆ। ਅਸੀਂ ਤਾਂ ਇਕੱਲਾ ਤੁਹਾਨੂੰ ਨਹੀਂ ਕਹਿ ਰਹੇ, ਅਸੀਂ ਸਨਾਤਨੀਆਂ ਨੂੰ ਵੀ ਸਵਾਲ ਕਰਦੇ ਆ ਵੀ ਉਹ ਕਿਉਂ ਨਹੀਂ ਜਾਗਦੇ, ਧਰਮ ਦੇ ਠੇਕੇਦਾਰ ਕਿਉਂ ਨਹੀਂ ਜਾਗਦੇ।
ਬਿਲਕੁਲ।
ਪਰ ਤੁਸੀਂ ਪੁਲਿਸ ਨੂੰ ਕੰਪਲੇਂਟ ਕਰੀ?
ਇਹ ਕੰਮ ਕਿਉਂ ਚੱਲ ਰਿਹਾ? ਸਾਡੇ ਸਾਡੇ ਰੱਬ ਨੂੰ ਸਾਡੇ ਰੱਬ ਨੂੰ ਕਿਸੇ ਬੰਦੇ ਦੀਆਂ ਚਿਹਰੇ ਦੀ ਫੋਟੋ ਕਿਉਂ ਲਾਈਆਂ ਜਾ ਰਹੀਆਂ ਸਾਡੇ ਪਰਮਾਤਮਾ ਦੇ?
ਸਰ, ਮੇਰੀ ਮੇਰੀ ਮੇਰਾ ਕੁਐਸਚਨ ਸੁਣ ਲਓ। ਮੈਂ ਕਿਹਾ ਜੀ ਐਗਰੀ ਕਰਦਾ, ਪਰ ਮੈਂ ਇਹ ਪੁੱਛਦਾ ਵੀ ਤੁਸੀਂ ਕੰਪਲੇਂਟ ਕਰੀ ਜੀ ਪੁਲਿਸ ਨੂੰ?
ਨਹੀਂ, ਮੈਂ ਪੁਲਿਸ ਨੂੰ ਕੰਪਲੇਂਟ ਨਹੀਂ ਕਰੀ ਜੀ ਕੋਈ।
ਫਿਰ ਤੁਸੀਂ ਇੱਕ ਇੱਕ ਪਾਸੇ ਫਿਰ ਤੁਸੀਂ ਕਹਿ ਰਹੇ ਹੋ ਵੀ ਮੈਂ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦਾ, ਤੁਹਾਡਾ ਫਰਜ਼ ਬਣਦਾ ਸੀ ਸਰ ਕਿ ਕੰਪਲੇਂਟ ਕਰਨ ਦਾ ਕਿ ਨਹੀਂ ਬਣਦਾ ਸੀਗਾ?
ਹਾਂਜੀ,
ਹੈਲੋ
ਪਹਿਲਾਂ ਦੇਖੋ ਤੁਸੀਂ ਕਿੰਨਾ ਜ਼ਿਆਦਾ ਫੈਲਾਅ ਹੋ ਰਿਹਾ, ਇੱਥੇ ਤਾਂ ਪਾਰਟੀਆਂ ਪਾ ਰਹੀਆਂ ਨੇ ਫੋਟੋਆਂ।
ਸਰ, ਤੁਸੀਂ ਮੈਂ ਮੇਰਾ ਸਿੰਪਲ ਕੁਐਸਚਨ ਹੈ ਸਰ, ਤੁਸੀਂ ਕੰਪਲੇਂਟ ਸਰ ਤੁਸੀਂ
ਗੱਲ ਮੇਰੀ ਮੇਰੀ ਗੱਲ ਸਮਝੋ, ਮੇਰੀ ਗੱਲ ਸੁਣੋ ਤੁਸੀਂ। ਮੈਂ ਕਿਹਾ bjp ਦੇ ਪੇਜ ਦੇ ਉੱਤੇ, bjp ਦੇ ਪੇਜ ਦੇ ਉੱਤੇ ਰਾਮਚੰਦਰ ਜੀ ਨੂੰ ਉਂਗਲੀ ਫੜ ਕੇ ਛੱਡਣ ਜਾ ਰਿਹਾ ਮੋਦੀ, ਕੌਣ ਕਾਰਵਾਈ ਕਰ ਰਿਹਾ, ਕਿਹਦੀ ਸੁਣਵਾਈ ਹੋ ਰਹੀ ਹੈ, ਮੈਨੂੰ ਦੱਸੋ ਤੁਸੀਂ ਉਰੇ।
ਸਰ ਸਰ ਉਹ ਉਹ ਚਲੋ ਮੈਟਰ ਅਲੱਗ, ਉਹ ਗੱਲਾਂ ਅਲੱਗ ਨੇ ਜੇ।
ਇਹ ਅਲੱਗ ਕਿਉਂ ਨਹੀਂ? ਉਹ ਵੀ ਉਹ ਵੀ ਤਾਂ ਧਰਮ ਨਾਲ ਮੇਰੇ ਨਾਲ ਜੁੜੀਆਂ ਹੋਈਆਂ, ਅਲੱਗ ਕਿਉਂ ਨੇ?
ਫਿਰ ਤੁਸੀਂ ਤੁਸੀਂ ਕੰਪਲੇਂਟ ਕਰੋ ਸਰ, ਤੁਸੀਂ ਤੁਸੀਂ ਕੰਪਲੇਂਟ ਸਰ ਤੁਸੀਂ ਕੰਪਲੇਂਟ ਕਰੋ, ਅਸੀਂ ਤੁਹਾਡੇ ਨਾਲ ਤੋਂ
ਜੇ ਇਹ ਅਲੱਗ ਨੇ ਤਾਂ ਉਹ ਅਲੱਗ ਕਿਵੇਂ ਹੋ ਗਈਆਂ ਜੀ?
ਗੌਤਮ ਸ਼ਰਮਾ ਨਾਲ ਜਾਊ, ਗੌਤਮ ਸ਼ਰਮਾ ਨਾਲ ਜਾਊ।
ਅਸੀਂ ਤੁਹਾਡੇ ਨਾਲ ਖੜਾਂਗੇ, ਅਸੀਂ ਤੁਹਾਡੇ ਨਾਲ ਖੜਾਂਗੇ, ਮੈਂ ਨਾਲ ਖੜੂੰਗਾ, ਮਰਦੇ ਦਮ ਤੱਕ ਤੁਹਾਡੇ ਨਾਲ ਖੜੂੰਗਾ, ਤੁਸੀਂ ਕੰਪਲੇਂਟ ਕਰੋ।
ਵੀ ਕਰਿਆ ਕਰੂੰਗਾ ਬਿਲਕੁਲ ਸਰ, ਤੁਹਾਨੂੰ ਨਾਲ ਲੈ ਕੇ ਜਾਇਆ ਕਰੂੰ, ਮੈਂ ਕੰਪਲੇਂਟ ਕਰਿਆ ਕਰੂੰ ਬਿਲਕੁਲ ਜੀ।
ਤੇ ਮੈਂ ਮੇਰਾ ਇੱਕ ਤੀਸਰਾ ਸਰ ਸਵਾਲ ਸੁਣ ਲਓ।
ਹਾਂਜੀ ਸਰ।
ਸਰ, ਤੁਸੀਂ ਮੰਨਦੇ ਹੋ ਵੀ ਇਹ ਚੀਜ਼ ਗਲਤ ਮੇਰੇ ਤੋਂ ਤੁਹਾਡੇ ਵੱਲੋਂ ਗਲਤੀ ਕੀਤੀ ਗਈ ਆ?
ਨਹੀਂ, ਮੈਂ ਗਲਤੀ ਥੋੜਾ ਕੀਤੀ ਹੈ ਕੋਈ, ਮੈਂ ਤਾਂ ਲੋਕਾਂ ਨੂੰ ਅਵੇਅਰ ਕਰਦਾ ਵੀ ਏਦਾਂ ਦੇ ਕੰਮ ਹੋ ਰਹੇ ਹੋਣੇ ਨਹੀਂ ਚਾਹੀਦੇ।
ਸਰ, ਟੈਗ ਤੁਹਾਡਾ ਫਰਜ਼ ਬਣਦਾ ਸੀ ਸਰ ਟੈਗ ਕਰਨ ਦਾ।
ਹਾਂ, ਟੈਗ ਉਹ ਮੈਨੂੰ ਉਹ ਮੈਨੂੰ ਰੂਲਾਂ ਦਾ ਨਹੀਂ ਪਤਾ, ਉਹ ਹੋ ਸਕਦਾ ਮੇਰੇ ਤੋਂ ਗਲਤੀ ਹੋਵੇ, ਮੈਨੂੰ ਰੂਲਸ ਦਾ ਨਹੀਂ ਪਤਾ ਹੈਗਾ ਵੀ ਏਦਾਂ ਟੈਗ ਹੋਣਾ ਚਾਹੀਦਾ, ਏਦਾਂ ਕਰਨਾ ਚਾਹੀਦਾ, ਉਹ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਇੱਕ ਆਮ ਇਨਸਾਨ ਹੀ ਆ, ਮੈਨੂੰ ਵੀ ਮੇਰੇ ਤੋਂ ਵੀ ਗਲਤੀ ਹੋ ਸਕਦੀ ਹੈ ਇਹ ਜੀ ਕੋਈ, ਉਹ ਅੱਗੇ ਅੱਗੇ ਤੋਂ ਉਹਦਾ ਧਿਆਨ ਰੱਖਿਆ ਜਾਊਗਾ।
ਸਰ ਦੂਸਰੇ ਦੂ ਜੀ ਦੂ ਜੀ ਦੂ ਚਲੋ ਮੰਨ ਲੈਂਦੇ ਹਾਂ, ਚਲੋ ਮੰਨ ਲੈਂਦੇ ਹਾਂ ਸਰ ਤੁਹਾਨੂੰ ਰੂਲਾਂ ਦਾ, ਸਰ ਜੀ ਮੰਨ ਲੈਂਦੇ ਹਾਂ ਤੁਹਾਨੂੰ ਰੂਲਾਂ ਦਾ ਨਹੀਂ ਪਤਾ ਸੀਗਾ, ਪਰ ਤੁਹਾਡਾ ਫਰਜ਼ ਬਣਦਾ ਸੀ ਕੰਪਲੀਟ ਕਰਨ ਦਾ ਕਿ ਨਹੀਂ ਬਣਦਾ ਸੀ?
ਸਰ, ਮੈਨੂੰ ਇੱਕ ਗੱਲ ਦੱਸੋ, ਜਦੋਂ ਹਾਕਮ ਸਾਡੇ ਹਾਕਮ ਨੇ, ਜਿਹੜੇ ਸਰਕਾਰਾਂ ਨੇ ਸਾਡੀਆਂ, ਉਹਨਾਂ ਦੇ ਪੇਜਾਂ ਤੇ ਇਹੋ ਜਿਹੀਆਂ ਫੋਟੋਆਂ ਪੈਂਦੀਆਂ ਤਾਂ ਉਹਨਾਂ ਦੀ ਉੱਥੇ ਸੁਣਵਾਈ ਕਿਹਦੀ?
ਜੀ। ਜੀ।
ਉਹ ਤੁਸੀਂ ਅੱਜ ਮੈਨੂੰ ਇਹ ਦੱਸੋ ਵੀ ਕਿਹਦੀ ਸੁਣਵਾਈ ਹੋ ਰਹੀ ਹੈ ਅੱਜ ਦੇ ਡੇਟ 'ਚ?
ਜੋਸ਼ੀ ਸਾਹਿਬ ਜੀ, ਤੁਸੀਂ ਉੱਠੋ, prime uday ਤੁਹਾਡੇ ਨਾਲ ਆ। ਜਿੱਥੇ ਗਲਤ ਹੋਊਗਾ ਨਾ, prime uday ਤੇ ਅਮਨ ਤੱਗੜ ਉੱਥੇ ਖੁਦ ਤੁਹਾਡੇ ਨਾਲ ਖੜਾ ਹੋਊਗਾ।
ਬਸ ਠੀਕ ਬਸ ਠੀਕ ਹੈ ਸਰ, ਅੱਗੇ ਤੋਂ ਅੱਗੇ ਤੋਂ ਮੈਂ ਬਿਲਕੁਲ ਤੁਹਾਨੂੰ ਮੈਂ ਅੱਗੇ ਤੋਂ ਕੰਟੈਕਟ ਕਰਿਆ ਕਰੂੰਗਾ, ਇਸ ਗੱਲ ਲਈ ਹੋਇਆ ਕਰੂੰਗਾ। ਮੈਂ ਬਹੁਤ ਵਾਰੀ ਆਹਤ ਹੁੰਦਾ ਇਹੋ ਜਿਹੀਆਂ ਚੀਜ਼ਾਂ ਤੋਂ, ਮੈਂ ਅੱਗੇ ਤੋਂ ਤੁਹਾਨੂੰ ਬਿਲਕੁਲ ਨਾਲ ਲੈ ਕੇ ਚੱਲਿਆ ਕਰੂੰਗਾ ਜੀ।
ਮੈਂ ਕੋਈ ਚਾਈਨਾ ਮੇਡ ਪੱਤਰਕਾਰ ਨਹੀਂ ਹੈਗਾ, ਜਦ ਮਰਜ਼ੀ ਤੁਸੀਂ ਮੈਨੂੰ ਫੋਨ ਕਰ ਲਓ।
ਮੈਨੂੰ ਪਤਾ, ਮੈਂ ਤੁਹਾਡਾ ਬਹੁਤ ਆਦਰ ਕਰਦਾ ਜੀ, ਮੈਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਤੁਸੀਂ ਵੀ ਜਾਣਦੇ ਹੋ ਸ਼ਾਇਦ, ਮੈਨੂੰ ਪਤਾ ਨਹੀਂ ਤੁਸੀਂ ਅੱਜ ਪਛਾਣਦੇ ਹੋ ਕਿ ਨਹੀਂ ਪਛਾਣਦੇ।
ਮੈਂ ਮੈਂ ਬਿਲਕੁਲ ਜਾਣਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਤੁਸੀਂ ਸਤਿਕਾਰਯੋਗ ਹੋ ਸਾਡੇ।
ਹਾਂਜੀ ਹਾਂਜੀ, ਤੁਸੀਂ ਵੀ ਸਤਿਕਾਰਯੋਗ ਹੋ।
ਜਿੱਥੇ ਗਲਤ ਹੁੰਦਾ ਤੁਸੀਂ ਮੈਨੂੰ ਫੋਨ ਕਰੋ, ਤੁਹਾਡੇ ਨਾਲ ਹਿੱਕ ਠੋਕ ਕੇ ਖੜਾਂਗੇ ਉੱਥੇ ਅਸੀਂ।
ਬਿਲਕੁਲ ਬਿਲਕੁਲ ਸਰ, ਬਿਲਕੁਲ, ਅੱਗੇ ਤੋਂ ਇਹ ਧਿਆਨ ਰੱਖਿਆ ਜਾਊਗਾ। ਕੋਈ ਵੀ ਇੱਦਾਂ ਦੀ ਗੱਲ ਹੋਊ, ਸਭ ਨਾਲੋਂ ਪਹਿਲਾਂ ਤੁਹਾਨੂੰ ਯਾਦ ਕਰਿਆ ਕਰੂੰਗਾ ਜੀ ਮੈਂ।
ਜੀ, ਧੰਨਵਾਦ
ਸ਼ਾਇਦ ਮੇਰੀ ਆਵਾਜ਼ ਪਹੁੰਚੇ ਉੱਥੇ ਤੱਕ ਜਿੱਥੇ ਤੱਕ ਇਹ ਜਿਹੜੇ ਗੁਨਾਹ ਹੋ ਰਹੇ ਨੇ ਰੁਕਣ।
bjp ਅਕਾਲੀ ਦਲ ਫੇਰ
ਜੀ। ਪਰ ਤੁਹਾਨੂੰ ਲੱਗਦਾ ਸਰ ਪੋਲੀਟੀਕਲ ਸਟੰਟ ਵਰਤਿਆ ਗਿਆ ਇਹਦੇ ਵਿੱਚ?
ਪੋਲੀਟੀਕਲ ਤਾਂ ਮੈਂ ਕਹਿ ਰਿਹਾ ਵੀ ਪੋਲੀਟੀਕਲ ਇਹ 'ਚ ਕੁਛ ਹੈ ਹੀ ਨਹੀਂਗਾ।
ਕਿਉਂ ਤੁਸੀਂ
ਮੈਂ ਤਾਂ ਇੱਕ ਧਰਮ ਦੇ ਹਿਸਾਬ ਨਾਲ ਆਪਣੇ ਕਰ ਰਿਹਾ, ਪੋਲੀਟੀਕਲ ਮੈਂ ਨਹੀਂ ਵਰਤ ਰਿਹਾ, ਲੋਕੀ ਵਰਤ ਰਹੇ ਹੁਣ ਤਾਂ ਗਲਤ ਗੱਲ ਹੈ।
ਪਰ ਤੁਸੀਂ ਤੁਸੀਂ ਫਿਰ ਤੁਹਾਡਾ ਫਰਜ਼ ਬਣਦਾ ਸੀਗਾ ਸਰ ਉਸ ਚੀਜ਼ ਨੂੰ ਟੈਗ ਕਰਨਾ ਤੇ ਪੁਲਿਸ ਨੂੰ ਕੰਪਲੇਂਟ ਕਰਨਾ।
ਠੀਕ ਠੀਕ ਸਰ, ਠੀਕ ਹੈ, ਅੱਗੇ ਤੋਂ ਜ਼ਰੂਰ ਕਰਿਆ ਕਰੂੰਗਾ ਜੀ।
Okay sir, thank you. ਇਹ ਸਨ ਸਾਡੇ ਨਾਲ congress ਤੋਂ ਸੁਧੀਰ ਸ਼ਰਮਾ ਜੀ, ਜੋ ਕਹਿ ਰਹੇ ਨੇ ਵੀ ਮੈਨੂੰ ਰੂਲ ਦਾ ਨਹੀਂ ਪਤਾ ਸੀ, ਪਰ ਆਪਣੀ ਗਲਤੀ ਵੀ ਨਹੀਂ ਸਵੀਕਾਰ ਕਰ ਰਹੇ। ਉਹ ਕਹਿੰਦੇ ਰੂਲ ਦਾ ਨਹੀਂ ਪਤਾ ਸੀ। ਹੁਣ ਗੱਲ ਕਰਾਂਗੇ ਡੀਐਸਪੀ ਸਾਹਿਬ ਖੰਨਾ ਨਾਲ, ਉਹਨਾਂ ਦਾ ਇਹਨਾਂ ਬਾਰੇ ਕੀ ਕਹਿਣਾ। ਪਰ ਹਿੰਦੂ ਧਰਮ ਇੱਕ ਜੋ ਹਿੰਦੂ ਧਰਮ ਦੇ ਲੋਕ ਨੇ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ ਪਰਚਾ ਕਰਵਾਉਣ ਦੇ ਲਈ, ਪਰ ਡੀਐਸਪੀ ਸਾਹਿਬ ਦਾ ਕੀ ਕਹਿਣਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੈਨ ਸਰ,
ਜੀ ਹਾਂਜੀ।
ਡੀਐਸਪੀ ਸਾਹਿਬ ਹਰਜਿੰਦਰ ਸਿੰਘ ਜੀ ਗੱਲ ਕਰ ਰਹੇ ਹੋ ਖੰਨੇ ਤੋਂ।
ਹਾਂਜੀ।
ਪੱਤਰਕਾਰ ਅਮਨ ਤੱਗੜ ਗੱਲ ਕਰ ਰਹੇ ਹਾਂ ਸਰ prime uday ਤੋਂ। ਠੀਕ ਠਾਕ ਹੋ ਸਰ?
ਕੌਣ ਬੋਲਦੇ ਹੋ?
ਅਮਨ ਤੱਗੜ ਗੱਲ ਕਰ ਰਹੇ ਹਾਂ ਸਰ, ਪੱਤਰਕਾਰ prime uday ਚੈਨਲ ਤੋਂ ਜੀ।
ਹਾਂਜੀ, ਦੱਸੋ ਜੀ।
ਸਰ, ਇੱਕ ਤੁਹਾਡਾ ਪੱਖ ਲੈਣਾ ਸੀਗਾ ਜੀ।
ਹਾਂਜੀ।
ਸਰ, ਇੱਕ ਸੁਧੀਰ ਜੋਸ਼ੀ ਜੀ ਵੱਲੋਂ congress ਦੇ ਕੋਈ ਵਰਕਰ ਨੇ, ਉਹਨਾਂ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਸੀ
ਹਾਂਜੀ।
ਤੇ ਉਹ ਉਹਨਾਂ ਨੇ ਗੌਤਮ ਸ਼ਰਮਾ ਜੀ ਨੇ ਉਹਨਾਂ ਤੇ ਕਾਰਵਾਈ ਦੀ ਮੰਗ ਕੀਤੀ ਹੈ। ਸਰ, ਕੀ ਮੈਂ ਪੂਰਾ ਮੈਟਰ ਕੀ ਹੈ ਸਰ ਤੇ ਕੀ ਕਾਰਵਾਈ ਕਰ ਰਹੇ ਹੋ ਇਹਦੇ ਵਿੱਚ?
ਅਜੇ ਤਾਂ ਮੇਰੇ ਕੋਲ ਕੰਪਲੇਂਟ ਹੀ ਨਹੀਂ ਆਈ ਜੀ।
ਜੀ, ਆਈ ਨਹੀਂ ਸਰ ਤੁਹਾਡੇ ਕੋਲ ਕੰਪਲੇਂਟ ਜੀ ਇਹ? ਚਲੋ
ਮੈਂ ਕਿਹਾ ਜੀ, ਮੇਰੇ ਕੋਲ ਅਜੇ ਕੰਪਲੇਂਟ ਪਹੁੰਚੀ ਨਹੀਂ।
ਜੀ, ਤੁਹਾਡੇ ਫਿਰ ਤੇ ਮਾਮਲਾ ਇਹ ਧਿਆਨ ਦੇ ਵਿੱਚ ਹੈਗਾ ਫਿਰ ਕਿ ਨਹੀਂ ਜੀ? ਹੈਲੋ
ਹੈਲੋ।
ਸਰ, ਮਾਮਲਾ ਧਿਆਨ ਦੇ ਵਿੱਚ ਹੈਗਾ ਤੁਹਾਡੇ ਫਿਰ ਕਿ ਨਹੀਂ ਜੀ? ਹੈਲੋ।
ਇੱਥੇ ਡੀਐਸਪੀ ਸਾਹਿਬ ਦਾ ਕਹਿਣਾ ਵੀ ਸਾਡੇ ਕੋਲ ਹਜੇ ਇਹ ਕੰਪਲੇਂਟ ਪਹੁੰਚੀ ਨਹੀਂ। prime uday, ਮੈਂ ਅਮਨ ਤੱਗੜ। ਇੱਕ ਜਲਦੀ ਹੀ ਵੱਡਾ ਵਿਸਫੋਟ ਕਰਨ ਜਾ ਰਹੇ ਆ ਖੰਨਾ ਦੇ ਉਸ ਲੀਡਰਾਂ ਦੇ, ਉਸ ਠੇਕੇਦਾਰਾਂ ਦੇ ਖਿਲਾਫ ਸਬੂਤਾਂ ਸਮੇਤ। ਤੁਸੀਂ ਜੁੜੇ ਰਹੋ prime uday ਦੇ ਨਾਲ। ਇੱਕ ਵੱਡਾ ਵਿਸਫੋਟ ਕਰਨ ਜਾਣਾ ਜਾ ਰਿਹਾ ਬਹੁਤ ਜਲਦ। ਖੰਨਾ ਦੇ ਜੋ ਬਹੁਤ ਵੱਡੇ ਲੀਡਰ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ ਜਾ ਰਿਹਾ ਜਾਵੇਗਾ prime uday ਤੇ ਆਉਣ ਵਾਲੇ ਸਮੇਂ ਦੇ ਵਿੱਚ। ਜੁੜੇ ਰਹੋ prime uday ਦੇ ਨਾਲ। ਮੈਂ ਅਮਨ ਤੱਗੜ, ਕੈਮਰਾਮੈਨ ਰਣਦੀਪ ਦੇ ਨਾਲ, ਖੰਨਾ।